ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਕਈ ਵੱਡੇ ਐਲਾਨ ਕੀਤੇ ਗਏ ਨੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਝਾੜ ਪਾਈ ਗਈ ਹੈ ਤੇ ਨਾਲ ਹੀ ਪਾਕਿਸਤਾਨ ਗਈ ਮਹਿਲਾ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਪ੍ਰੈਸ ਕਾਨਫਰੰਸ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹਾਦਤ ਨੂੰ ਸਮੂਹ ਵਿਸ਼ਵ ਭਰ ਦੀ ਸਿੱਖ ਵੱਡੀ ਸੰਗਤ ਤੇ ਸ਼ਰਧਾ ਨਾਲ ਮਨਾਉਣ ਜਾ ਰਹੀ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਦੱਸਿਆ ਕਿ ਐਸਜੀਪੀਸੀ ਦੇ ਵੱਲੋਂ 23 ਤੋਂ 29 ਨਵੰਬਰ ਤੱਕ ਅਨੰਦਪੁਰ ਸਾਹਿਬ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਤੋਂ ਕਰਤਾਰਪੁਰ ਸਾਹਿਬ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਤੋਂ ਕੀਰਤਪੁਰ ਸਾਹਿਬ ਦੇ ਵਿੱਚ ਵੱਖ-ਵੱਖ ਗੁਰਮਤਿ ਸਮਾਗਮ ਰੱਖੇ ਗਏ ਹਨ। ਸ਼ਹੀਦੀ ਨਗਰ ਕੀਰਤਨ 25 ਨਵੰਬਰ ਨੂੰ ਦਿੱਲੀ ਤੋਂ ਤੁਰੇਗਾ ਅਤੇ 29 ਨੂੰ ਕੀਰਤਪੁਰ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਇਸ ਦੇ ਨਾਲ ਹੀ ਜਥੇਦਾਰ ਨੇ ਸਰਕਾਰ ਦੇ ਵੱਲੋਂ ਕੀਤੇ ਗਏ ਸਮਾਗਮਾਂ ਦੇ ਕੈਲੰਡਰ ਤੇ ਸਵਾਲ ਚੁੱਕਦਿਆਂ ਕਿਹਾ ਕਿ ਸਰਕਾਰ ਨੇ ਜਾਣਬੁੱਝ ਕੇ ਕੇਵਲ 23 ਤੋਂ 25 ਨਵੰਬਰ ਤੱਕ ਦੇ ਪ੍ਰੋਗਰਾਮ ਦਰਸਾਏ ਹਨ, ਜਦਕਿ ਸ਼ਤਾਬਦੀ 29 ਤੱਕ ਚੱਲਣੀ ਹੈ। ਉਹਨਾਂ ਨੇ ਕਿਹਾ ਕਿ ਅਧੂਰੀ ਜਾਣਕਾਰੀ ਦੇ ਕੇ ਸਰਕਾਰ ਸੰਗਤਾਂ ਨੂੰ ਗੁੰਮਰਾਹ ਕਰ ਰਹੀ ਹੈ ਅਤੇ ਅਪੀਲ ਕੀਤੀ ਗਈ ਹੈ ਕਿ ਸੰਗਤ ਪੂਰੇ ਹਫ਼ਤੇ ਸ੍ਰੀ ਅਨੰਦਪੁਰ ਸਾਹਿਬ ਜ਼ਰੂਰ ਪਹੁੰਚੇ। ਉੱਥੇ ਐਸਜੀਪੀਸੀ ਦੀਆਂ ਗੋਲਕਾਂ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹੋਰਾਂ ਦੇ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਸਖਤ ਇਤਰਾਜ਼ ਜਤਾਇਆ ਹੈ। ਉਹਨਾਂ ਨੇ ਕਿਹਾ ਕਿ ਇਹ ਨਾਸਤਿਕ ਸੋਚ ਦਾ ਪ੍ਰਗਟਾਵਾ ਹੈ। ਉਹਨਾਂ ਕਿਹਾ ਕਿ ਗੋਲਕ ਸੰਗਤ ਦੀ ਸ਼ਰਧਾ ਨਾਲ ਜੁੜੀ ਪਰੰਪਰਾ ਹੈ ਅਤੇ ਬਿਨਾਂ ਕਿਸੇ ਤੱਥ ਦੇ ਉਹਨਾਂ ਤੇ ਇਲਜ਼ਾਮ ਲਾਉਣਾ ਸੂਬੇ ਦੇ ਮੁੱਖ ਮੰਤਰੀ ਤੇ ਮੰਤਰੀਆਂ ਨੂੰ ਸ਼ੋਭਾ ਨਹੀਂ ਦਿੰਦਾ। ਜਥੇਦਾਰ ਸਾਹਿਬ ਨੇ ਕਿਹਾ ਕਿ ਗੋਲਕਾਂ ਰਾਹੀਂ ਲੰਗਰ, ਧਰਮ ਪ੍ਰਚਾਰ ਅਤੇ ਸੇਵਾਵਾਂ ਚੱਲਦੀਆਂ ਨੇ। ਇਸ ਦੇ ਨਾਲ ਹੀ ਦੱਸੀਏ ਕਿ ਜੋ ਮਹਿਲਾ ਪਾਕਿਸਤਾਨ ਗਈ, ਜਿਸ ਦੇ ਵੱਲੋਂ ਨਿਕਾਹ ਕਰ ਲਿਆ ਗਿਆ, ਧਰਮ ਪਰਿਵਰਤਨ ਕਰ ਲਿਆ ਗਿਆ, ਉਸੇ ਵੀ ਜਥੇਦਾਰ ਸਾਹਿਬ ਗੱਲਬਾਤ ਕਰਦੇ ਨਜ਼ਰ ਆਏ। ਗੱਲਬਾਤ ਕਰਦੇ ਉਹਨਾਂ ਕਿਹਾ ਕਿ ਜੋ ਪਾਕਿਸਤਾਨ ਦੇ ਵਿੱਚ ਸਰਬਜੀਤ ਕੌਰ ਨੇ ਧਰਮ ਬਦਲ ਕੇ ਨਿਕਾਹ ਕਰਵਾਇਆ, ਉਸ ਨੂੰ ਜਥੇ ਨਾਲ ਜੋੜਿਆ ਨਾ ਜਾਵੇ ਅਤੇ ਅਸੀਂ ਪਾਕਿਸਤਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਸ ਨੂੰ ਵਾਪਸ ਭੇਜਿਆ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਅਰ ਸਿਰ ਨ ਦੀਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਜਿਹੜੇ ਅਨੰਨ ਸਿੱਖ ਆ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸਾਕੇ ਨੂੰ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਰੂਪ ਦੇ ਵਿੱਚ ਸਮੁੱਚੇ ਹੀ ਸੰਸਾਰ ਦੇ ਵਿੱਚ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਵੱਲੋਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ।
ਜਿੱਥੇ ਦੁਨੀਆ ਭਰ ਦੇ ਵਿੱਚ ਇਸ ਸੰਬੰਧੀ ਗੁਰਮਤਿ ਸਮਾਗਮ ਹੋ ਰਹੇ ਨੇ, ਉਥੇ ਕੌਮੀ ਤੌਰ ਦੇ ਉੱਤੇ ਇਸ ਸੰਬੰਧੀ ਜੋ ਵਿਸ਼ੇਸ਼ ਗੁਰਮਤਿ ਸਮਾਗਮ ਆ, ਉਹ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ, ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਹੇ ਆ। ਇਹਨਾਂ ਸਮਾਗਮਾਂ ਦੀ ਜਿਹੜੀ ਡਿਟੇਲ ਆ, ਉਹ SGPC Shiromani Gurdwara ਪ੍ਰਬੰਧਕ ਕਮੇਟੀ ਨੇ ਵੀ ਦਿੱਤੀ ਆ। 23 ਨਵੰਬਰ ਨੂੰ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਕਿਉਂਕਿ 350 ਸਾਲਾ ਗੁਰਿਆਈ ਪੁਰਬ ਆ, ਤੇ 350 ਸਾਲਾ ਗੁਰਿਆਈ ਪੁਰਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਗੁਰੂ ਕੇ ਮਹਿਲ, ਗੁਰਦੁਆਰਾ ਭੋਰਾ ਸਾਹਿਬ ਜੋ ਕਿ ਸੀਸਗੰਜ ਦੇ ਸਾਹਮਣੇ ਹੀ ਆ, ਉੱਥੇ ਮਨਾਇਆ ਜਾਣਾ। 24 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵਿਸ਼ੇਸ਼ ਗੁਰਮਤਿ ਸਮਾਗਮ ਉਹ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮੁਬਾਰਕ ਸੀਸ ਦਾ ਸੰਸਕਾਰ ਹੋਇਆ ਵਾ, ਉਹ ਉੱਥੇ ਗੁਰਮਤਿ ਸਮਾਗਮ ਹੋਣੇ ਆ। 25 ਤਰੀਕ ਨੂੰ ਕੌਮੀ ਤੌਰ ਦੇ ਉੱਤੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਸਮਾਗਮ ਆ, ਉੱਥੇ ਕਿਉਂਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਹੋਈ ਆ, ਤਾਂ ਗੁਰਦੁਆਰਾ ਸੀਸਗੰਜ ਸਾਹਿਬ ਵੀ ਵਿਸ਼ੇਸ਼ ਸਮਾਗਮ ਜਿਹੜੇ ਆ ਉਹ ਹੋ ਰਹੇ ਆ। 29 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸੀਸ ਸੰਸਕਾਰ ਦਿਹਾੜਾ ਵਾ, ਉਹ ਵੀ ਵੱਡੇ ਪੱਧਰ ਦੇ ਉੱਤੇ ਵਿਸ਼ੇਸ਼ ਗੁਰਮਤਿ ਸਮਾਗਮਾਂ ਦੇ ਰਾਹੀਂ ਹੋਣਾ। ਨਗਰ ਕੀਰਤਨ ਜਿਹੜਾ 25 ਨਵੰਬਰ ਤੋਂ ਸ਼ਹੀਦੀ ਨਗਰ ਕੀਰਤਨ ਤੁਰਨਾ ਵਾ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਤੋਂ, ਉਹ 28 ਨਵੰਬਰ ਨੂੰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਆਊਗਾ ਔਰ ਉੱਥੇ ਸਮੁੱਚੇ ਪੰਥ ਨੇ ਉਹਦਾ ਸਵਾਗਤ ਕਰਨਾ ਤੇ ਗੁਰੂ ਨੂੰ ਸਿਜਦਾ ਕਰਨਾ। 29 ਨਵੰਬਰ ਨੂੰ ਉਹ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਸ਼ਹੀਦੀ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਮਾਪਤ ਸੰਪੂਰਨ ਹੋਣਾ ਵਾ 29 ਨਵੰਬਰ ਨੂੰ। ਤੋ ਇਹਨਾਂ ਸਮਾਗਮਾਂ ਦੇ ਵਿੱਚ ਖਾਲਸਾ ਪੰਥ ਪੂਰੀਆਂ ਹਾਜ਼ਰੀਆਂ ਭਰੇ। ਜਿਵੇਂ ਖਾਲਸਾ ਪੰਥ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਪੋ ਆਪਣੇ ਸਾਧਨਾਂ ਤੇ ਆਉਂਦਾ, ਟਰਾਲੀਆਂ ਤੇ ਆਉਂਦਾ, ਔਰ ਇਸ ਵਾਰੀ ਵੀ ਜਿਹੜਾ ਗੁਰੂ ਕਾ ਖਾਲਸਾ ਪੰਥ ਆ, ਉਹ ਵੱਡੇ ਪੱਧਰ ਦੇ ਉੱਤੇ ਆਪੋ ਆਪਣੇ ਸਾਧਨਾਂ, ਟਰੈਕਟਰ ਟਰਾਲੀਆਂ ਤੇ ਖਾਲਸਾਈ ਨਿਸ਼ਾਨ ਲਗਾ ਕੇ ਉੱਥੇ ਪਹੁੰਚੇ। ਮੈਂ ਕੱਲ੍ਹ ਇਹ ਵੀ ਅਪੀਲ ਜਾਰੀ ਕੀਤੀ ਸੀ ਵੀ ਆਪੋ ਆਪਣੇ ਘਰਾਂ ਦੇ ਉੱਤੇ ਵੀ ਖਾਲਸਾਈ ਨਿਸ਼ਾਨ ਜਿਹੜੇ ਆ ਉਹ ਲਗਾਉਣੇ। ਉਹਦਾ ਕਾਰਨ ਇਹ ਆ ਵੀ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ, ਉਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ। ਤੋ ਖਾਲਸਾਈ ਸੋਚ ਦਾ ਪ੍ਰਗਟਾਵਾ ਕਰਨ ਦੇ ਲਈ ਇਹ ਜ਼ਰੂਰੀ ਆ ਕਿ ਆਪਾਂ ਇਹਨਾਂ ਸ਼ਤਾਬਦੀਆਂ ਦੇ ਮੌਕੇ ਤੇ, 23 ਨੂੰ ਆਰੰਭ ਆ, 29 ਨੂੰ ਸੰਪੂਰਨ ਆ, ਇਹਨਾਂ ਸ਼ਤਾਬਦੀਆਂ ਦੇ ਮੌਕੇ ਤੇ ਘਰਾਂ ਤੇ ਆਪਣੇ ਕਾਰੋਬਾਰੀ ਅਦਾਰਿਆਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾਈਏ। ਮੈਂ ਇੱਕ ਗੱਲ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਸਮਾਗਮ 23 ਤੋਂ 29 ਤੱਕ ਚੱਲਣੇ ਆ, ਤੋ ਖਾਲਸਾ ਪੰਥ ਉਹਦੇ ਵਿੱਚ ਸ਼ਮੂਲੀਅਤ ਕਰੇ, ਉਹਦੇ 'ਚ ਭਾਗ ਲਵੇ ਔਰ ਸੇਵਾ ਕਰੇ, ਕੀਰਤਨ ਸੁਣੇ, ਪਾਠ ਸੁਣੇ ਔਰ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੇ। ਇਹ ਤੇ ਹੈਗੀ ਉੱਥੋਂ ਦੀ ਜਿਹੜੀ ਪ੍ਰੋਗਰਾਮ ਦੀ ਡਿਟੇਲ।
ਸਿੰਘ ਸਾਹਿਬ, ਇੱਕ ਭਾਈ ਅਮਨਦੀਪ ਸਿੰਘ ਸਪਸ਼ਟੀਕਰਨ ਦੇ ਗਏ, ਕੀ ਸਪਸ਼ਟੀਕਰਨ ਦੇ ਕੇ ਗਏ ਆ ਜਿਹੜਾ?
ਉਹ ਸਪਸ਼ਟੀਕਰਨ ਪਿੱਛੇ ਉਹਨਾਂ ਦੀ ਧੀ ਦਾ ਆਨੰਦ ਕਾਰਜ ਸੀ, ਉਹਦੇ ਸੰਬੰਧੀ ਉਹਨਾਂ ਨੇ ਦਿੱਤਾ ਤੇ ਬਾਕੀ ਆਪਾਂ ਆਉਣ ਵਾਲੇ ਸਮੇਂ 'ਚ ਵਿਚਾਰ ਕਰਾਂਗੇ।
ਕੀ ਸਪਸ਼ਟੀਕਰਨ ਕੀ ਦਿੱਤਾ, ਕੀ ਦੱਸਿਆ ਜੀ?
ਸਿੰਘ ਸਾਹਿਬ, ਸਰ, ਇਹ ਜਿਹੜੇ 350 ਸਾਲ ਮਨਾਏ ਜਾ ਰਹੇ ਆ, ਸਰਕਾਰ ਦੇ ਵੱਲੋਂ 22 ਤੇ 23, 24 ਦਾ ਇਹ ਬੋਰਡ ਲਗਾਏ ਗਏ ਨੇ, ਪਰ ਜਿਹੜੇ ਸਮਾਗਮ ਨੇ ਇਹ ਹੈਗੇ ਨੇ 29, 30 ਤੱਕ। ਇਸ ਕਿਹਨੂੰ ਕਿੱਦਾਂ ਦੇਖਦੇ?
ਦੇਖੋ, ਵੈਸੇ ਤੇ ਕਿਉਂਕਿ ਸਰਕਾਰ ਨੇ ਜਿਹੜੇ ਬੋਰਡ ਲਾਏ ਆ ਉਹ ਵੀ ਪੰਜਾਬ ਦੀ ਜਨਤਾ ਦੇ ਜਿਹੜੇ ਟੈਕਸ ਆ ਉਹਦੇ ਪੈਸੇ ਦੇ ਨਾਲ ਲੱਗੇ ਆ, ਕੋਈ ਬੰਦਾ ਘਰੋਂ ਪੈਸਾ ਨਹੀਂ ਲਾਉਂਦਾ। ਤੋ ਚੰਗੀ ਗੱਲ ਹੀ ਬੋਰਡ ਲਾਏ ਆ, ਪਰ ਬਹੁਤ ਚੰਗੀ ਗੱਲ ਹੁੰਦੀ ਜੇ ਉਹਦੇ ਵਿੱਚ ਉਹ, ਜਿਵੇਂ ਮੈਂ ਸਵੇਰੇ ਚੰਡੀਗੜ੍ਹ ਤੋਂ ਤੁਰਿਆ ਵਾਂ ਆਪਣੇ ਘਰ ਤੋਂ, ਤੇ ਮੈਂ ਆਉਂਦਿਆਂ ਆਉਂਦਿਆਂ ਇੱਥੋਂ ਅੰਮ੍ਰਿਤਸਰ ਤੱਕ ਵੇਖਿਆ ਵਾ ਵੀ ਹਰ ਖੰਭੇ ਦੇ ਉੱਤੇ ਬੋਰਡ ਤੇ ਲੱਗਾ ਆ, ਤੇ ਉਹਦੇ ਉੱਤੇ ਇਹਨਾਂ ਨੇ ਕਿਹਾ ਵੀ 23 ਤੋਂ 25 ਜਿਹੜੀ ਸੰਗਤ ਆ ਅਨੰਦਪੁਰ ਸਾਹਿਬ ਪਹੁੰਚੇ। ਚਾਹੀਦਾ ਇਹ ਵੀ ਇਹ 23 ਤੋਂ 29 ਲਿਖਦੇ, ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਸੀਸ ਦਾ ਸੰਸਕਾਰ ਦਿਹਾੜਾ ਵਾ 350 ਸਾਲਾ, ਜਿਹੜਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਹੀ ਸੰਸਕਾਰ ਹੋਇਆ, ਉਹ ਤੇ 29 ਨੂੰ ਮਨਾਇਆ ਜਾਣਾ। ਤੋਂ ਮੇਰੇ ਹਿਸਾਬ ਦੇ ਨਾਲ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ, ਤੇ ਇਹ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ, ਇਹਨਾਂ ਨੂੰ ਪੂਰੀ ਦੇਣੀ ਚਾਹੀਦੀ ਆ। ਅਧੂਰੀ ਜਾਣਕਾਰੀ ਦੇਣ ਪਿੱਛੇ ਸਰਕਾਰ ਦੀ ਕੀ ਮਨਸ਼ਾ ਹੈ ਤੇ ਸਰਕਾਰ ਹੀ ਜਾਣਦੀ ਆ, ਪਰ ਖਾਲਸਾ ਪੰਥ ਜਿਹੜਾ ਵਾ ਉਹ 23 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਆਪਣੀ ਜਨਮ ਭੂਮੀ ਅਨੰਦਪੁਰ ਸਾਹਿਬ ਜ਼ਰੂਰ ਪਹੁੰਚੂਗਾ, ਕਿਉਂਕਿ ਸ਼ਤਾਬਦੀ 29 ਨਵੰਬਰ ਤੱਕ ਚੱਲਣੀ ਆ। ਸਰਕਾਰ ਨੂੰ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ। ਠੀਕ ਆ ਵੀ ਉਹਨਾਂ ਨੇ ਆਪਣੇ ਪ੍ਰੋਗਰਾਮ 23 ਤੋਂ 25 ਲਿਖੇ ਆ, ਪਰ ਸ਼ਤਾਬਦੀ ਤੇ 29 ਤੱਕ ਚੱਲਣੀ ਆ ਨਾ, ਤੇ ਉਹਨਾਂ ਦੇ ਪ੍ਰੋਗਰਾਮ ਖਤਮ ਹੋਣ ਦੇ ਨਾਲ ਸ਼ਤਾਬਦੀ ਨਹੀਂ ਸੰਪੂਰਨ ਹੁੰਦੀ। ਉਹ ਤੇ ਉਦੋਂ ਸੰਪੂਰਨ ਹੋਣੀ ਜਦੋਂ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਦਿਹਾੜਾ ਮਨਾਇਆ ਜਾਣਾ। ਤੋਂ ਅਧੂਰੀ ਜਾਣਕਾਰੀ ਇਹਨਾਂ ਨੂੰ ਨਹੀਂ ਦੇਣੀ ਚਾਹੀਦੀ। ਮੈਂ ਸਮਝਦਾ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ, ਇਹਨਾਂ ਨੂੰ ਪੂਰੀ ਜਾਣਕਾਰੀ ਦੇਣੀ ਚਾਹੀਦੀ। ਔਰ ਫਲੈਕਸ ਆ ਜਿਹੜੇ ਉਹ 23 ਤੋਂ 29 ਦੇ ਲਾਉਣੇ ਚਾਹੀਦੇ ਆ, 23 ਤੋਂ 25 ਦੇ ਅਧੂਰੇ ਆ।
ਸਿੰਘ ਸਾਹਿਬ, ਇੱਕ ਕਾਫੀ ਸਮੇਂ ਤੋਂ ਸਰਕਾਰ ਸਵਾਲ ਕਰਦੀ ਹੈ ਐਸਜੀਪੀਸੀ ਦੀ ਗੋਲਕ ਦਾ ਪੈਸਾ। ਸੰਗਤ ਦੇ ਮਨ ਦੇ ਵਿੱਚ ਇੱਕ ਵੱਖਰਾ ਸਵਾਲ ਪੈਦਾ ਹੁੰਦਾ ਹੈ ਕਿ ਐਸਜੀਪੀਸੀ ਦੁਰਵਰਤੋਂ ਕਰ ਰਹੀ ਜਾਂ ਕਿਸੇ ਤਰੀਕੇ ਦੇ ਨਾਲ ਇਹਨਾਂ ਪੈਸਿਆਂ ਨੂੰ ਲੈ ਕੇ ਬਾਰ-ਬਾਰ ਜ਼ਿਕਰ ਕਰਦੇ ਸੀਐਮ ਸਾਹਿਬ ਤੇ ਬਾਕੀ ਹੋਰ।
ਇਹ ਜਿਮਨੀ ਚੋਣ ਦੇ ਵਿੱਚ ਵੀ ਕੀਤਾ ਗਿਆ ਸੀ।
ਇਹਨੂੰ ਦੇਖੀਏ ਤਾਂ ਕੀ ਕੀ ਕਹਿੰਦੇ ਆ?
ਇਹਦੇ ਸੰਬੰਧੀ ਦੇਖੋ ਸ਼ਿਕਾਇਤਾਂ ਵੀ ਬਹੁਤ ਆ ਗਈਆਂ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਕਾਲ ਵੇਲੇ ਤੋਂ ਹੀ ਸਿੱਖ ਧਰਮ ਦੇ ਵਿੱਚ ਦਸਵੰਧ ਦੀ ਇੱਕ ਪ੍ਰਥਾ ਵਾ। ਸੰਗਤਾਂ ਗੁਰੂ ਘਰ ਆਪਣੀ ਸ਼ਰਧਾ ਦੇ ਮੁਤਾਬਕ ਦਸਵੰਧ ਦਿੰਦੀਆਂ, ਗੋਲਕ ਦੇ ਵਿੱਚ ਭੇਟਾ ਪਾਉਂਦੀਆਂ, ਉਹ ਸੰਗਤਾਂ ਦੀ ਸ਼ਰਧਾ ਹੁੰਦੀ ਆ। ਤੇ ਗੁਰੂ ਘਰ ਦੀਆਂ ਗੋਲਕਾਂ ਇੱਕ ਸਿੱਖ ਪਰੰਪਰਾ ਦਾ ਹਿੱਸਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਆਮ ਸੰਸਥਾ ਨਹੀਂ ਆ। ਇਹ ਸਿੱਖ ਕੌਮ ਨੇ ਬਹੁਤ ਜਦੋਜਹਿਦ ਤੇ ਸ਼ਹਾਦਤਾਂ ਤੋਂ ਬਾਅਦ ਇਹ ਬਣੀ, ਪ੍ਰਬੰਧ ਸੰਭਾਲਿਆ, ਔਰ ਇਹਦੇ ਸੰਬੰਧੀ ਬਕਾਇਦਾ 1925 ਤੋਂ ਗੁਰਦੁਆਰਾ ਐਕਟ ਵੀ ਬਣਿਆ ਆ। ਉਸ ਐਕਟ ਦੇ ਅਧੀਨ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਤਹਿਤ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਹ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਆ।
ਔਰ ਇੱਕ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਸੰਸਥਾ ਦੇ ਸੰਬੰਧੀ ਬਿਨਾਂ ਕਿਸੇ ਤੱਥਾਂ ਤੋਂ ਕੋਈ ਬਿਆਨ ਜਾਰੀ ਕਰਨਾ ਉਹ ਠੀਕ ਨਹੀਂ ਆ, ਉਹ ਮੰਦਭਾਗਾ। ਇਹਦੇ ਸੰਬੰਧੀ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ ਵਾ। ਹਰਮੀਤ ਸਿੰਘ ਸੰਧੂ ਨੇ ਵੀ ਥੋੜੇ ਦਿਨ ਪਹਿਲਾਂ ਗੋਲਕ ਦੇ ਉੱਤੇ ਬਿਆਨ ਦਿੱਤਾ। ਇਹਦੇ ਤੋਂ ਪਹਿਲਾਂ ਜਿਹੜੇ ਸੂਬੇ ਦੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹ ਵੀ ਗੋਲਕਾਂ ਦੇ ਉੱਤੇ ਪਹਿਲਾਂ ਜਨਵਰੀ 'ਚ ਇਹਨਾਂ ਬਿਆਨ ਦਿੱਤਾ ਸੀ, ਫਿਰ ਜੂਨ 'ਚ ਤੇ ਹੁਣ 3 ਨਵੰਬਰ ਨੂੰ। ਦੇਖੋ, ਜਿਹੜਾ ਮੁੱਖ ਮੰਤਰੀ ਹੁੰਦਾ ਉਹ ਬੜਾ ਜ਼ਿੰਮੇਵਾਰੀ ਦਾ ਅਹੁਦਾ ਔਰ ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਬਿਆਨ ਦੇਣੇ ਚਾਹੀਦੇ ਹੁੰਦੇ ਆ। ਵਾਰ-ਵਾਰ ਇਹ ਕਹਿਣਾ ਗੋਲਕਾਂ ਚੁੱਕ ਦੋ, ਗੋਲਕਾਂ 'ਚ ਪੈਸੇ ਨਾ ਪਾਓ, ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਮੁੱਖ ਮੰਤਰੀ ਦੀ ਨਾਸਤਿਕ ਸੋਚ ਆ ਕਿ ਨਾਸਤਿਕ ਸੋਚ ਦਾ ਪ੍ਰਗਟਾਵਾ। ਇਹਦੇ ਸੰਬੰਧੀ ਸ਼ਿਕਾਇਤਾਂ ਬਹੁਤ ਆਈਆਂ ਅਕਾਲ ਤਖਤ ਸਾਹਿਬ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਬਹੁਤ ਗੰਭੀਰ ਵਿਚਾਰ ਕੀਤੀ ਜਾਊਗੀ, ਕਿਉਂਕਿ ਗੋਲਕਾਂ ਜਿਹੜੀਆਂ ਇਹਦੇ 'ਚ ਸੰਗਤਾਂ ਸ਼ਰਧਾ ਭਾਵਨਾ ਨਾਲ ਆਪਣੀ ਭੇਟਾ ਪਾਉਂਦੀਆਂ, ਉਹਦੇ ਸੰਬੰਧੀ ਬਿਨਾਂ ਤੱਥਾਂ ਤੋਂ ਵਾਰ-ਵਾਰ ਵਾਰ-ਵਾਰ ਜਾਂ ਤੇ ਸਬੂਤ ਜਿਹੜੇ ਆ ਉਹ ਇੱਥੇ ਅਕਾਲ ਤਖਤ ਸਾਹਿਬ ਲੈ ਆਉਣ, ਪਰ ਬਿਨਾਂ ਤੱਥਾਂ ਤੋਂ ਇਹ ਗੱਲ ਵਾਰ-ਵਾਰ ਕਰਨੀ ਘੱਟੋ ਘੱਟ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਗੱਲ ਨਹੀਂ ਸ਼ੋਭਦੀ। ਇੱਕ ਜ਼ਿੰਮੇਵਾਰ, ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਬੈਠਾ ਹੋਇਆ ਬੰਦਾ ਕਵੇ ਵੀ ਗੋਲਕਾਂ ਚੁੱਕ ਦੋ। ਮੈਂ ਪਹਿਲਾਂ ਵੀ ਕਿਹਾ ਸੀ, ਗੋਲਕਾਂ ਚੁੱਕਣ ਵਾਲੇ ਇੱਥੇ ਬਥੇਰੇ ਆਏ ਤੇ ਗਏ, ਗੋਲਕਾਂ ਕੋਈ ਨਹੀਂ ਚੱਕ ਸਕਦਾ। ਇਹ ਗੋਲਕਾਂ ਗੁਰੂ ਦੀਆਂ, ਇਹਦੇ ਰਾਹੀਂ ਲੰਗਰ ਚੱਲਦੇ, ਇਹਦੇ ਰਾਹੀਂ ਸਮਾਜ ਭਲਾਈ ਦੇ ਕਾਰਜ ਚੱਲਦੇ, ਧਰਮ ਪ੍ਰਚਾਰ ਚੱਲਦਾ ਔਰ ਗੁਰਦੁਆਰੇ ਦਾ ਸਮੁੱਚਾ ਪ੍ਰਬੰਧ ਜਿਹੜਾ ਵਾ ਗੁਰਦੁਆਰਿਆਂ ਦਾ ਉਹ ਚੱਲਦਾ। ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਗੰਭੀਰ ਵਿਚਾਰ ਜਿਹੜੀ ਉਹ ਆਪਾਂ ਜ਼ਰੂਰ ਕਰਾਂਗੇ।
ਫਿਲਮ ਇੱਕ ਹਿੰਦ ਦੀ ਚਾਦਰ ਦਾ ਜਿਹੜਾ ਵਿਵਾਦ ਹੈਗਾ, ਇਹਦਾ ਦੇ ਵਿੱਚ ਨਤੀਜੇ ਨਿਕਲ ਸਕਦੇ?
ਦੇਖੋ ਸਰਦਾਰ ਜੀ, ਪਹਿਲੀ ਗੱਲ ਤੇ ਇਹ ਆ ਵੀ ਫਿਲਮਾਂ ਸੰਬੰਧੀ ਗਾਈਡਲਾਈਨ ਜਿਹੜੀਆਂ ਉਹ ਹੁਣ ਲਗਭਗ ਬਣੀਆਂ ਹੋਈਆਂ। ਆਪਾਂ ਸਭ ਜਾਣਦੇ ਹਾਂ ਕਿ 13 ਦਸੰਬਰ 2022 ਨੂੰ ਧਰਮ ਪ੍ਰਚਾਰ ਕਮੇਟੀ ਦਾ ਮਤਾ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਗੁਰੂ ਸਾਹਿਬ, ਗੁਰੂ ਦੇ ਪਰਿਵਾਰ ਤੇ ਜਿਹੜੇ ਸਾਡੇ ਵੱਡੇ ਸ਼ਹੀਦ ਆ, ਉਹਨਾਂ ਦੇ ਕਿਰਦਾਰ ਨਾ ਤੇ ਐਨੀਮੇਸ਼ਨ ਰਾਹੀਂ ਦਿਖਾਏ ਜਾ ਸਕਦੇ ਆ ਤੇ ਨਾ ਵੈਸੇ ਦਿਖਾਏ ਜਾ ਸਕਦੇ। ਔਰ ਇੱਕ ਗੱਲ ਮੈਂ ਹੋਰ ਸਪਸ਼ਟ ਕਰਾਂ, ਨਾਟਕਾਂ 'ਚ ਵੀ ਨਹੀਂ ਦਿਖਾਏ ਜਾ ਸਕਦੇ। ਆ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਚੱਲ ਰਹੇ ਆ, ਤੇ ਮੈਂ ਥੋੜੇ ਦਿਨ ਪਹਿਲਾਂ ਇੱਕ ਦੇਖ ਰਿਹਾ ਸੀ, ਕਿਸੇ ਨੇ ਭਾਈ ਬਚਿੱਤਰ ਸਿੰਘ ਬਣਾਇਆ ਇੱਕ ਬੰਦੇ ਨੇ, ਉਹ ਸਾਡੀ ਕੌਮ ਦੇ ਸ਼ਹੀਦ ਆ, ਨਾ ਬਾਬਾ ਲੱਖੀ ਸ਼ਾਹ ਵਣਜਾਰਾ। ਇਹਦੇ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਭਾਵੇਂ ਸਪਸ਼ਟ ਵੀ ਆ, ਤੋ ਇਹ ਇਦਾਂ ਨਹੀਂ ਹੋ ਸਕਦਾ। ਬਾਕੀ 2 ਮਈ 2025 ਨੂੰ ਇੱਥੇ ਅਕਾਲ ਤਖਤ ਸਾਹਿਬ ਸਿੱਖ ਵਿਦਵਾਨਾਂ ਬੁੱਧੀਜੀਵੀਆਂ ਦੀ ਇਕੱਤਰਤਾ ਹੋਈ, ਉਦੋਂ ਵੀ ਕਿਹਾ ਗਿਆ ਸੀ ਵੀ ਇਹ ਨਹੀਂ ਹੋ।
ਜਿਹੜੀ ਔਰਤ ਉੱਥੇ ਰਹਿ ਗਈ ਹੈ ਤੇ ਨਿਗਾਹ ਦੀ ਪਰਦਾ ਉਸ ਤੇ ਕਾਫੀ ਜਿਹੜੇ ਇਸ ਵੇਲੇ ਚਰਚੇ ਹੋ ਰਹੇ ਹੈ ਕਿ ਉਹ ਗੁੰਮਰਾਹ ਕੀਤਾ ਗਿਆ। ਕੁਝ ਪਤਾ ਲੱਗਾ ਉਸ ਮਾਮਲੇ 'ਚ ਕੀ ਅਸਲ ਸੱਚਾਈ ਕੀ ਹੈ?
ਕਹਿੰਦੇ ਉਹ ਪਾਕਿਸਤਾਨ ਤੋਂ ਵੀ ਲਾਪਤਾ ਹੋ ਗਈ ਹੈ।
ਸ਼ਰਧਾਲੂਆਂ ਦੇ ਮਨਾਂ ਨੂੰ ਬਹੁਤ ਠੇਸ ਵੀ ਪਹੁੰਚੀ ਇਹਦੇ ਨਾਲ।
ਦੇਖੋ, ਪਹਿਲੀ ਗੱਲ ਤੇ ਇਹ ਆਪਾਂ ਜਿਹੜੀ ਭਾਵਨਾ ਦੇ ਨਾਲ ਜਦੋਂ ਸੱਚੇ ਪਾਤਸ਼ਾਹ ਦੇ ਘਰੇ ਜਾਂਦੇ ਆ ਤੇ ਅੰਦਰ ਬਾਹਰ ਸਾਡਾ ਗੁਰੂ ਜਾਣਦਾ।
ਜਿਸ ਵੀ ਬੀਬੀ ਨੇ ਇਦਾਂ ਕੀਤਾ, ਪਹਿਲਾਂ ਤੇ ਮੰਦਭਾਗਾ। ਮੈਨੂੰ ਇਹ ਪਤਾ ਲੱਗਾ ਵੀ ਉਹਦੇ ਤੇ ਕਾਫੀ ਪਰਚੇ ਦਰਜ ਆ ਔਰ ਕਈ ਮਾਮਲਿਆਂ ਦੇ ਵਿੱਚ ਉਹਨੂੰ ਸਜ਼ਾ ਹੋਣ ਵਾਲੀ। ਤਾਂ ਫੇਰ ਤਾਂ ਜਿਹੜੀਆਂ ਸਾਡੀਆਂ ਏਜੰਸੀਆਂ ਵਾ, ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਆ, ਉਹ ਕਲੀਅਰੈਂਸ ਕਿਵੇਂ ਦਿੱਤੀ ਗਈ? ਤੁਹਾਨੂੰ ਵੀ ਪਤਾ 50 ਦੇ ਕਰੀਬ ਉੱਥੋਂ ਉਦਣ ਬਾਰਡਰ ਤੋਂ ਮੋੜ ਦਿੱਤੇ ਗਏ। ਉਹ ਬੀਬੀ ਘਰ ਚਲ ਗਈ। ਹੁਣ ਪਾਸਪੋਰਟ ਕਿਹਨੇ ਬਣਾਇਆ ਪਹਿਲਾਂ ਉਹਦਾ, ਫੇਰ ਉਹਨੂੰ ਕਲੀਅਰੈਂਸ ਕਿਹਨੇ ਦਿੱਤੀ ਉੱਥੇ ਜਾਣ ਦੀ? ਤਾਂ ਇਹ ਸੰਬੰਧਿਤ ਸਰਕਾਰ ਦਾ ਮਸਲਾ ਵਾ, ਇਹਦੇ ਵਿੱਚ ਦੂਜਾ ਤੇ ਕਿਸੇ ਦਾ ਦੋਸ਼ ਹੀ ਨਹੀਂ ਆ। ਬਾਕੀ ਉਹ ਬੀਬੀ ਨੇ ਇੱਥੇ ਸਜ਼ਾ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਵੀ ਉੱਥੇ ਇਦਾਂ ਦਾ ਕਾਰਜ ਜਿਹੜਾ ਉਹ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਮੰਦਭਾਗਾ ਵਾ। ਬਾਕੀ ਮੇਰੀ ਉੱਥੋਂ ਦੇ ਜਿਹੜੇ ਪ੍ਰਧਾਨ ਆ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮੇਰ ਸਿੰਘ ਅਰੋੜਾ, ਮੇਰੀ ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ, ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜਥਿਆਂ ਤੇ ਕੋਈ ਪ੍ਰਭਾਵ ਨਾ ਪਵੇ। ਬਾਕੀ ਇਹ ਜਥੇ ਦਾ ਮਾਮਲਾ ਨਹੀਂ ਆ ਜਿੱਦਾਂ ਇਹਨੂੰ ਤੂਲ ਦਿੱਤੀ ਜਾ ਰਹੀ ਆ। ਪਿੱਛੇ ਜੇ ਤੁਹਾਨੂੰ ਪਤਾ ਹੋਣਾ, ਇੱਕ ਫਿਲਮ ਵੀ ਬਣੀ ਇਸ ਮਸਲੇ ਤੇ, ਇੱਕ ਮੁਸਲਮਾਨਾਂ ਦੀ ਇੱਥੋਂ ਬੀਬੀ ਚਲ ਗਈ ਸੀ ਉੱਥੇ, ਤੇ ਉੱਥੇ ਉਹਨੇ ਪਠਾਨ ਮੁਸਲਮਾਨ ਨਾਲ ਨਿਕਾਹ ਕਰ ਲਿਆ। ਬਾਅਦ ਵਿੱਚ ਉਦੋਂ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ, ਉੱਥੇ ਜਦੋਂ ਉਹਦੀ ਨਹੀਂ ਮਤਲਬ ਸੋਚ ਵਿਚਾਰ ਮਿਲੇ, ਉਹਨੂੰ ਬੜੇ ਧੱਕੇ ਨਾਲ ਫਿਰ ਇੱਥੇ ਲਿਆਂਦਾ ਗਿਆ ਤੇ ਉਹ ਤਾਂ ਹੈ ਹੀ ਮੁਸਲਮਾਨ ਹੀ। ਤੋ ਇਦਾਂ ਦੇ ਮਾਮਲੇ ਪਹਿਲਾਂ ਵੀ ਆ ਜਾਂਦੇ, ਇਹਨੂੰ ਜਥੇ ਦੇ ਨਾਲ ਜੋੜਨਾ ਮੰਦਭਾਗਾ। ਨਨਕਾਣਾ ਸਾਹਿਬ ਨਾਲ ਸਾਨੂੰ ਇਸ਼ਕ ਵਾ, ਮੁਹੱਬਤ ਆ, ਰਹੂਗੀ, ਜਾਵਾਂਗੇ, ਪਰ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਜਥਿਆਂ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਆ। ਇਹਨੇ ਸਿੱਖ ਭਾਵਨਾਵਾਂ ਨੂੰ ਬੜੀ ਡੂੰਘੀ ਸੱਟ ਮਾਰੀ।